ਮੈਂ ਜਦੋਂ ਪਿੰਡ ਦੇਖਿਆ ਜਾ ਕੇ ਤੇ ਮੈਂ ਕਿਹਾ ਦੇਖੋ ਜਿਹਦੇ 'ਚ ਰੱਬ ਨੇ ਜਿਹਨੂੰ ਟੈਲੈਂਟ ਦਿੱਤਾ ਹੁੰਦਾ, ਕਿੱਥੇ ਦਿੱਤਾ ਆ ਕੇ ਟੈਲੈਂਟ, ਤੇ ਕਿੱਥੋਂ ਕਿੱਥੋਂ ਦੁਨੀਆ ਆਂਦੀ ਪਈ ਹੈ ਮਿਲਣ ਵਾਸਤੇ।
ਬਿਲਕੁਲ, ਕਿੱਥੇ ਕਿੱਥੇ ਦਿੱਤਾ, ਬਿਲਕੁਲ। ਅਸਲ ਦੇ ਵਿੱਚ ਕਿਹੜੇ ਲੋਕ ਮੈਨੂੰ ਐ ਲੱਗਦਾ ਹੁੰਦਾ ਭੈਣੇ ਕਈ ਵਾਰੀ ਕਿਹੜੇ ਬਾਹਰ ਬੈਠੇ ਹੋ ਨਾ ਤੁਸੀਂ ਬਾਈ ਨੂੰ ਜ਼ਿਆਦਾ ਪਿਆਰ ਕਰਦੇ ਹੋ, ਕਿਹੜਾ ਇਹ ਏਰੀਆ ਇਹ ਨਹੀਂ ਸਮਝ ਸਕਿਆ ਹੈਗਾ ਬਾਈ।
ਮੈਂ, ਤੁਸੀਂ ਮੰਨੋਗੇ ਨਹੀਂ, ਤਖਤ ਦਮਦਮਾ ਸਾਹਿਬ ਜਾ ਕੇ ਆਈ ਹਾਂ, ਆਲੇ ਦੁਆਲੇ ਵਾਲੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਜਿਹੜਾ ਉਹ ਵਿੱਚ ਗੁਰੂ ਘਰ ਬਣਿਆ ਉਹਦੀ ਕੀ ਅਹਿਮੀਅਤ ਹੈ।
ਅੱਛਾ ਜੀ।
ਹਰ ਸਾਲ ਆਉਂਗੀ ਮੈਂ ਇੱਥੇ।
ਕਿਹੜਾ ਕਿਹੜਾ ਫੇਰ ਆਏ ਇੰਡੀਆ?
ਮੈਂ ਇਹਨੂੰ ਨਾ ਛੋਟੇ ਸ਼ੁਭਦੀਪ ਨੂੰ ਗਰੋ ਕਰਦਾ ਦੇਖਣਾ ਚਾਹੁੰਦੀ ਹਾਂ ਵੀ ਕਿਵੇਂ ਦਾ ਹੋਊਗਾ, ਕਿਵੇਂ ਦਾ ਨਿਕਲੂਗਾ।
ਹਾਂ,
ਬਸ ਮੈਂ ਉਹ ਵੇਟ ਕਰ ਰਹੀ ਹਾਂ ਵੀ ਕਦੋਂ ਜਵਾਨ ਹੋਏਗਾ ਤੇ ਸਿੰਗਿੰਗ 'ਚ ਕੀ ਕਰੂਗਾ।
ਵੀ ਕੀ ਕਰੂਗਾ ਹੈ ਨਾ ਵੱਡਾ ਹੋ ਗਿਆ।
ਮੈਂ ਉਹ ਵੇਟ ਕਰ ਰਹੀ ਹਾਂ ਵੀ ਆਏ ਸਾਲ ਆਵਾਂਗੇ ਅਸੀਂ ਤਾਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਧੰਨਵਾਦ ਭੈਣੇ ਗੱਲਬਾਤ ਕਰਨ ਠੀਕ ਹੈ ਜੀ।
ਧੰਨਵਾਦ ਵੀਰੇ ਤੁਹਾਡਾ ਵੀ, thank you.
ਤਾਂ ਇਹ ਮਿੱਤਰੋ ਇਹ
ਅਸੀਂ, ਤੁਸੀਂ ਮੰਨੋਗੇ ਨਹੀਂ, ਅਸੀਂ ਗੁਰੂ ਘਰ ਮੱਥਾ ਟੇਕ ਕੇ ਆਏ ਸੀ ਤੇ ਅਸੀਂ ਕਿਹਾ ਅਸੀਂ ਇੱਧਰ ਜ਼ਰੂਰ ਹੋ ਕੇ ਜਾਣਾ, ਬੜੇ ਸਾਲਾਂ ਦਾ ਸਾਡਾ ਸੁਪਨਾ ਸੀਗਾ ਤੇ ਸਾਨੂੰ ਸੀਗਾ ਵੀ ਸਾਨੂੰ ਮਿਲ ਨਹੀਂ ਹੋਊਗਾ, ਕਹਿੰਦੇ ਹੈ ਨਹੀਂ।
ਹਾਂ ਹਾਂ
ਤੇ ਅਸੀਂ ਹਲੇ ਨਾ ਫਰੰਟ ਗੇਟ ਤੇ ਫੋਟੋ ਖਿਚਾ ਕੇ ਵਾਪਸ ਹੀ ਚੱਲੇ ਸੀਗੇ ਹਵੇਲੀ ਦੇ ਸਾਹਮਣੇ, ਤੇ ਅਸੀਂ ਉਦੋਂ ਹੀ ਗੱਡੀ ਆ ਗਈ ਅੰਕਲ ਜੀ ਹੁਣਾਂ ਦੀ, ਤੇ ਵਿੱਚ ਉਹ ਛੋਟਾ ਸ਼ੁਭਦੀਪ ਵੀ ਸੀਗਾ।
ਹਾਂ ਹਾਂ ਹਾਂ। ਅੱਛਾ, ਮਿਲ ਕੇ ਆਏ?
ਤੇ ਹਾਂ, ਮੈਂ ਮਿਲ ਕੇ ਆਈ, ਮੈਂ ਇਹਨਾਂ ਦੇ ਪੈਰਾਂ ਨੂੰ ਹੱਥ ਲਾਇਆ ਤੇ ਉਹ ਕਹਿੰਦੇ ਵੀ ਟੱਚ ਨਹੀਂ ਕਰਨਾ। ਮੈਂ ਕਿਹਾ ਚੱਲ ਮੈਂ ਤਾਂ ਟੱਚ ਕਰ ਲਿਆ ਹਨਾ, ਵੀ ਫੋਟੋ ਵੀ ਨਹੀਂ ਲੈ ਸਕਦੇ।
ਹਾਂ
ਫਿਰ ਮੈਂ ਆਂਟੀ ਜੀ ਨੂੰ ਦੇਖਿਆ ਉਹ ਕਿੱਦਾਂ ਖੇਡਦਾ ਤੇ ਮਤਲਬ ਉਹ ਘਰ 'ਚ ਜਿਹੜੀਆਂ ਖੁਸ਼ੀਆਂ ਜੀਆਂ ਨੇ, ਭਾਵੇਂ ਆਂਟੀ ਅੰਕਲ ਹਾਲੇ ਵੀ ਮੈਨੂੰ ਪਤਾ ਵੀ ਉਹਦੀ ਕਮੀ ਨਹੀਂ ਕੋਈ ਪੂਰੀ ਕਰ ਸਕਦਾ, ਪਰ ਉਹ ਬੱਚਾ ਦੇਖ ਕੇ ਨਾ ਮੈਨੂੰ ਬੜੀ ਖੁਸ਼ੀ ਹੋਈ ਅੰਦਰੋਂ ਦੀ ਵੀ ਚਲੋ ਮਹਾਰਾਜ ਦੀ ਲੰਮੀ ਉਮਰ ਕਰਨ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਨਵਾਂ ਗਾਣਾ ਆਇਆ, ਸੁਣਿਆ ਤੁਸੀਂ ਨਵਾਂ ਗਾਣਾ?
ਹਾਂਜੀ, ਮੈਂ ਸੁਣਿਆ ਲੋਕ, ਬਹੁਤ ਵਧੀਆ ਲੱਗਾ।
ਕਿ ਕਿਵੇਂ ਲੱਗਿਆ?
ਉਹ ਜਿਹੜੇ ਮਤਲਬ ਜਿਹੜੀ ਸ਼ੂਟਿੰਗ ਵੀ ਕੀਤੀ ਹੈ ਨਾ, ਤੇ ਉਹ ਐ ਫੀਲ ਹੁੰਦਾ ਕਿ ਵੀਰਾ ਵਿੱਚ ਖੁਦ ਹੈ, sidhu ਵਿੱਚ ਖੁਦ ਹੈ।
ਹਾਂਜੀ, ਵੀ sidhu ਹੈ ਉਹ 'ਚ, ਹਨਾ? ਵੀਡੀਓ ਬੜੀ ਸੋਹਣੀ ਬਣਾਈ ਹੈ ਹਨਾ।
ਵੀਡੀਓ ਬਹੁਤ ਸੋਹਣੀ ਬਣਾਈ ਹੈ।
ਲਓ ਵੀ ਮਿੱਤਰੋ, ਕਹਿੰਦੇ ਹਵਾ ਵਿੱਚ ਝੂਲਦਾ ਫਲੈਗ ਜੱਟ ਦਾ, ਆਹ ਦੇਖੋ ਤੁਸੀਂ, ਲੈ ਝੂਲ ਰਿਹਾ ਬਾਈ ਦਾ ਫਲੈਗ ਹਵਾ 'ਚ। ਮੈਂ ਖੜਿਆ ਬਾਈ sidhu ਦੀ ਸਮਾਧ ਤੇ ਕਹਿ ਲਓ, ਯਾਦਗਾਰ ਤੇ ਕਹਿ ਲਓ, ਹੈ ਨਾ, moose। ਤੇ ਆਲੇ ਦਾਲੇ ਦਾ ਜਿਹੜਾ ਮਾਹੌਲ ਆ ਦਿਖਾ ਦੇਣਾ। ਦੇਖੋ ਇੱਥੇ ਲੋਕ ਨੇ ਕਿਹੜੇ ਕੱਡੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਅਜੇ ਵੀ। ਗੱਡੀਆਂ ਦੇਖੋ ਤੁਸੀਂ ਖੜੀਆਂ ਬਾਹਰ ਆ, ਦੇਖੋ ਇੱਥੇ ਚੱਲਦੀ ਰਹਿੰਦਾ ਸਾਰਾ ਦਿਨ, ਸਾਰਾ ਦਿਨ ਮੇਲਾ ਲੱਗਾ ਰਹਿੰਦਾ ਉਰੇ ਬਾਈ। ਤੇ ਆਹ ਦੇਖੋ ਇੱਕ, ਹਾਂ ਇੱਧਰ ਮੈਂ ਫੇਰ ਦਿਖਾਉਣਾ, ਦੇਖੋ ਬਾਪੂ ਜਾ ਰਿਹਾ, ਦੇਖੋ ਬਜ਼ੁਰਗ ਜਾ ਰਹੇ ਨੇ ਜਮੀ, ਇਹਨਾਂ ਨਾਲ ਕੋਈ ਮਤਲਬ ਲੈ ਕੇ ਜਾ ਰਿਹਾ। ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦਾ। ਦੇਖੋ ਤੁਸੀਂ ਫੀਲਿੰਗਾਂ ਦੇਖੋ ਤੁਸੀਂ ਲੋਕਾਂ ਦੀਆਂ। ਤੇ ਇੱਧਰੋਂ ਅਗਰ ਆਪਾਂ ਗੱਲ ਕਰਦੇ ਹਾਂ, ਸਾਰਾ ਮਾਹੌਲ ਉਰੇ ਨਵਾਂ ਬਣ ਚੁੱਕਿਆ ਹੈ ਨਾ ਸਾਰਿਆਂ ਦਾ। ਬਾਈ ਕਿਵੇਂ ਆਪਾਂ ਕਹਿੰਦੇ ਹੋਣਾ ਕਿ ਸਾਂਝਾ ਸੀ। ਕਿੱਥੋਂ ਆਏ ਜੀ ਤੁਸੀਂ?
ਅਸੀਂ ਅਮਰੀਕਾ ਤੋਂ।
ਅੱਛਾ, ਅਮਰੀਕਾ ਤੋਂ ਬਾਪੂ ਜੀ ਤੁਸੀਂ, ਤੇ ਪਹਿਲੀ ਵਾਰ ਆਏ ਹੋ ਬਾਈ ਯਾਦਗਾਰ ਤੇ?
ਪਹਿਲੀ ਪਹਿਲੀ ਵਾਰ।
ਸੁਣਦੇ ਸੀ ਗਾਣੇ ਬਾਈ ਹੋਰਾਂ ਦੇ ਤੁਸੀਂ?
ਹਾਂਜੀ, ਬਹੁਤ ਬਾਈ ਦੇ ਗਾਣਿਆਂ ਦੇ ਨਾਲ ਸਾਨੂੰ ਇੰਨਾ ਸੀ ਕਿ ਸਰ ਮੇਰਾ ਜਿਹੜਾ ਛੋਟਾ ਬੜਾ ਪੋਤਾ ਹੈ, ਉਹ ਸੁਣਦਾ ਹੀ ਉਹਦੇ ਗਾਣੇ।
ਗਾਣੇ ਸੁਣੇ ਸੀ ਕਦੇ ਬਾਈ ਦੇ, sidhu ਦੇ? ਮੈਂ ਦੇਖਿਆ ਜੀ ਕਿਵੇਂ ਤੁਹਾਡੀ ਉਮਰ ਬਹੁਤ ਹੋਣੀ, ਕਿੰਨੀ ਉਮਰ ਹੋਣੀ ਬਜ਼ੁਰਗੋ ਤੁਹਾਡੀ?
ਮੇਰੀ 70 ਸਾਲ, 77 ਸਾਲ ਦੀ ਹੋ ਗਈ।
ਮੈਨੂੰ ਨਹੀਂ ਲੱਗਦਾ ਤੁਸੀਂ ਹੋਰ ਕਿਸੇ ਪੰਜਾਬੀ ਕਲਾਕਾਰ ਦੇ ਵਿੱਚ ਇੰਨੀ ਕਿਵੇਂ ਬਾਈ ਦੇ ਆਪਾਂ ਆਵਾਜ਼ ਚੱਕਦਾ ਸੀ ਗੀਤਾਂ ਦੇ ਵਿੱਚ, ਜਾਂ ਹੋਰ ਅਣਖੀ ਗੀਤ ਆਉਂਦੇ ਸੀ, ਧੀਆਂ ਭੈਣਾਂ ਆਪਾਂ ਇਕੱਠੇ ਪਰਿਵਾਰ ਦੇ ਵਿੱਚ ਬੈਠ ਕੇ ਕਿਵੇਂ ਸੁਣ ਸਕਦੇ ਸੀ, ਹੋਰ ਦੇ ਕਿਸੇ ਦੇ ਘਰੇ ਲਾ ਕੇ ਆਪਾਂ ਸੁਣੇ ਹੋਣਗੇ ਜਾਂ ਤੁਸੀਂ ਨਹੀਂ ਸੁਣੇ ਨਾ ਜੀ?
ਨਹੀਂ, ਨਹੀਂ, ਅਸੀਂ ਤਾਂ ਜਦੋਂ ਵੀ TV 'ਤੇ ਕੋਈ ਪ੍ਰੋਗਰਾਮ ਹੁੰਦਾ ਸੀ ਦੇਖਦੇ ਸੀ, ਮਤਲਬ ਸ਼ੋਅ ਬਹੁਤ ਸੋਹਣਾ ਹੁੰਦੀ ਸੀ।
ਹਾਂਜੀ,
ਔਰ ਸਾਨੂੰ ਇਹ ਸੀ ਕਿ ਬਈ ਛੋਟੀ ਉਮਰ ਦੇ ਵਿੱਚ ਹੀ ਕਲਾਕਾਰ ਜੋ ਗਾਣੇ ਆਪ ਲਿਖਦਾ ਔਰ ਗਾਣੇ ਗਾਉਂਦਾ, ਮਤਲਬ ਉਹਦੇ ਵਿੱਚ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਤੁਸੀਂ ਪਹਿਲੀ ਵਾਰ ਆਏ ਵੀਰੇ ਉਰੇ?
ਹਾਂਜੀ।
ਇਹ ਪਹਿਲੀ ਵਾਰੀ ਹੈ।
ਸਮਝ ਲੈਂਦੇ ਹੋ ਪੰਜਾਬੀ?
ਥੋੜ੍ਹੀ, ਮੈਨੂੰ ਬਾਹਲੀ ਨਹੀਂ ਆਉਂਦੀ।
ਪਹਿਲਾਂ ਤੁਹਾਡੇ ਕੀ ਲੱਗਦੇ ਨੇ ਜੀ ਇਹ ਵੈਸੇ?
ਇਹ ਮੇਰਾ ਪੋਤਾ ਹੈ ਜੀ।
ਉਹ ਤਾਂ ਪਹਿਲਾਂ ਨਹੀਂ ਲੈ ਕੇ ਆਏ ਕਦੇ ਪੰਜਾਬ ਜਾਂ
ਨੇ ਇੱਕ ਵਾਰੀ ਲੈ ਕੇ ਆਈ।
ਇੱਕ ਵਾਰੀ ਘੱਟ ਰਹੇ ਹੋਣਗੇ ਪੰਜਾਬ ਦੇ ਵਿੱਚ।
ਹਾਂ, ਪੰਜਾਬ 'ਚ।
ਗਾਣੇ ਸੁਣਦੇ ਹੋ ਸਿੱਧੂ ਦੇ?
ਹਾਂਜੀ।
ਹਾਂ, ਸਿੱਧੂ।
ਵਧੀਆ ਲੱਗਦੇ ਨੇ?
ਹਾਂਜੀ।
ਕਿਹੜਾ ਗਾਣਾ ਜ਼ਿਆਦਾ ਵਧੀਆ ਲੱਗਦਾ?
Never fold.
Okay, ਤੇ ਉਰੇ ਮਤਲਬ ਜੀ ਦਿਲ ਕਰਦਾ ਸੀ ਅੰਦਰੋਂ ਵੀ ਜਾ ਕੇ ਆਈਏ ਬਾਈ ਦੀ ਸਮਾਧ ਦੇ ਉੱਪਰ ਦੇਖ ਕੇ ਆਈਏ।
ਹਾਂਜੀ।
ਬਿਲਕੁਲ।
ਅੱਛਾ, ਤੇ ਅੰਦਰ ਗਏ, ਹਵੇਲੀ ਜਾ ਕੇ ਆਏ ਹੋ?
ਹਾਂਜੀ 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 ਹਾਂਜੀ, ਉਹਨਾਂ ਦੇ ਡੈਡੀ ਨਾਲ ਗੱਲਬਾਤ ਕਰਕੇ ਉੱਥੇ।
ਹਵੇਲੀ ਗਏ, ਸਿੱਧੂ ਘਰੇ ਮਿਲਿਆ ਕੋਈ, ਮਿਲ ਕੇ ਆਏ ਹੋ?
ਹਾਂਜੀ ਹਾਂਜੀ।
ਅੱਛਾ, ਠੀਕ ਹੈ ਜੀ। ਤੁਸੀਂ ਗਏ ਵੀ ਅਮਰੀਕਾ ਤੋਂ ਜੀ?
ਨਹੀਂ ਜੀ, ਮੈਂ ਆਸਟ੍ਰੇਲੀਆ ਐਡੀਲੇਡ ਤੋਂ ਜੀ।
ਅੱਛਾ, ਤੁਸੀਂ ਵੀ ਨਾਲ ਹੀ ਹੋ ਪਰਿਵਾਰ ਦੇ?
ਹਾਂ, ਨਾਲ ਪਰਿਵਾਰ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਵੀ ਆਸਟ੍ਰੇਲੀਆ ਤੋਂ?
ਹਾਂਜੀ।
ਅੱਛਾ, ਸੁਣਦੇ ਸੀ ਬਾਈ ਹੋਰਾਂ ਦੇ ਗਾਣੇ ਤੁਸੀਂ?
ਬਸ ਇਹਨਾਂ ਦਾ ਹੀ ਸੁਣਦੇ ਆ ਜੀ।
ਅੱਛਾ, ਕੀ ਵਧੀਆ ਲੱਗਦਾ ਸੀ ਬਾਈ ਦੇ ਗੀਤਾਂ 'ਚ ਜੀ?
ਜਿਹੜੀ ਅਣਖ ਸੀ ਤੇ ਜਿਹੜਾ ਆਪਣੀ ਜ਼ਬਾਨ ਤੇ ਰਹਿਣਾ, ਜਿਹੜਾ ਇੱਕ ਟਰੂ ਪੰਜਾਬੀ ਹੁੰਦਾ, ਉਹ ਇਹੋ ਜਿਹਾ ਹੁੰਦਾ।
ਹਾਂਜੀ, ਇਹੋ ਜਾਂਦਾ ਬਿਲਕੁਲ ਜੀ।
ਹਾਂ।
ਅੱਛਾ ਭੈਣੇ, ਇਸ ਤੋਂ ਇਲਾਵਾ ਕੋਈ ਹੋਰ ਕਲਾਕਾਰ ਵਧੀਆ ਲੱਗਦਾ ਬਾਈ ਤੋਂ ਇਲਾਵਾ ਕੋਈ?
ਹੋਰ ਮਤਲਬ ਜਿਹੜੇ ਵਧੀਆ ਗਾਣੇ ਗਾਉਂਦੇ ਨੇ ਜਾਂ ਪੰਜਾਬ ਦੀ ਗੱਲ ਕਰਦੇ ਆ, ਮੈਨੂੰ ਉਹ ਵਧੀਆ ਲੱਗਦੇ ਆ ਵੀ ਬਾਕੀ ਚੀਜ਼ਾਂ ਨਾਲੋਂ ਵੀ ਜਿਹੜੀ ਛੂੰ ਛਾਂ ਜੀ ਹੈ, ਬਟ ਲਾਈਕ ਜਿਹੜੇ ਆਪਣੇ ਪੰਜਾਬ ਬਾਰੇ ਤੇ ਪੰਜਾਬ ਦੇ ਮੁੱਦਿਆਂ ਬਾਰੇ ਤੇ ਆਪਣੇ ਧਰਤੀ ਨੂੰ ਪਿਆਰ ਕਰਦੇ ਨੇ, ਖਾਸ ਕਰਕੇ ਪੰਜਾਬੀ ਬੋਲੀ ਨੂੰ, ਮੈਨੂੰ ਉਹਨਾਂ ਦੇ ਗਾਣੇ ਬਹੁਤ ਪਸੰਦ ਆ।
ਹਾਂਜੀ, ਉਹਨਾਂ ਦੇ ਵਧੀਆ ਲੱਗਦੇ ਨੇ ਗਾਣੇ।
ਹੂੰ।
ਨਵਾਂ ਗਾਣਾ ਆਇਆ, ਸੁਣਿਆ ਤੁਸੀਂ ਨਵਾਂ ਗਾਣਾ?
ਹਾਂਜੀ, ਮੈਂ ਸੁਣਿਆ ਲੋਕ।
ਕਿ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਾ। ਉਹ ਜਿਹੜੇ ਮਤਲਬ ਜਿਹੜੀ ਸ਼ੂਟਿੰਗ ਵੀ ਕੀਤੀ ਹੈ ਨਾ, ਤੇ ਉਹ ਐ ਫੀਲ ਹੁੰਦਾ ਕਿ ਵੀਰਾ ਵਿੱਚ ਖੁਦ ਹੈ, ਸਿੱਧੂ ਵਿੱਚ ਖੁਦ ਹੈ।
ਹਾਂਜੀ, ਵੀ ਸਿੱਧੂ ਹੈ ਉਹ 'ਚ, ਹਨਾ? ਵੀਡੀਓ ਬੜੀ ਸੋਹਣੀ ਬਣਾਈ ਹੈ, ਹਨਾ?
ਵੀਡੀਓ ਬਹੁਤ ਸੋਹਣੀ ਬਣਾਈ ਹੈ।
ਹਾਂ, ਪਹਿਲਾਂ ਜਿਹੜੇ ਇੱਕ ਦੋ ਗੀਤ ਪਹਿਲਾਂ ਆਏ ਤਾਂ ਇੰਨੀ ਵਧੀਆ ਉਹਨਾਂ ਦੀ ਵੀਡੀਓ ਨਹੀਂ ਸੀ, ਪਰ ਇਹਦੀ ਹਾਂ।
ਹੂੰ। ਹਾਂ, ਪਰ ਇਹਨਾਂ 'ਚ ਥੋੜਾ ਜਿਵੇਂ ਉਹਦੀ ਛਵੀ ਹੈ ਨਾ ਥੋੜੀ ਜੀ, ਤੇ ਫਿਰ ਐਵੇਂ ਲੱਗਦਾ ਕਿ ਵੀ ਖੁਦ ਆਪ ਹੀ ਸ਼ੂਟ ਕਰਕੇ ਵੀਡੀਓ ਪਾਈ ਉਹਨਾਂ ਨੇ।
ਹਾਂਜੀ ਹਾਂਜੀ। ਇਹ ਤਾਂ ਪਤਾ ਕੀ ਹੁੰਦੀ ਗੱਲ, ਆਪਾਂ ਅਸਲ 'ਚ ਬਾਈ ਨੂੰ ਕਿਵੇਂ ਦੇਖਿਆ ਹੋਇਆ ਆਪਾਂ ਨੇ, ਆਪਾਂ ਕਿਸੇ ਨੂੰ ਹੋਰ ਮਤਲਬ ਕੰਮ ਕਰਦੇ ਹੋਏ ਆਪਾਂ ਨੂੰ ਮਜ਼ਾ ਨਹੀਂ ਆਉਂਦਾ।
ਹੂੰ। ਹਾਂ।
ਇਹਦੇ ਵਿੱਚ ਐਂ ਲੱਗਦਾ ਕਿਉਂਕਿ ਉਹ ਉਹਦੇ ਮਤਲਬ ਸ਼ੈਡੋ ਦਿਖਾਈ ਹੋਈ ਹੈ ਜਾਂ ਕਿਵੇਂ ਬੈਕ ਤੋਂ ਦਿਖਾਤਾ ਹੈ ਨਾ, ਜਾਂ ਮਤਲਬ ਗੋਪਰੋ ਲਾ ਕੇ ਸਿੱਧਾ ਲੜਦਾ ਦਿਖਿਆ, ਉਹ ਐਂ ਲੱਗਦਾ ਵੀ ਸਿੱਧੂ ਹੀ ਆ।
ਸ਼ੈਡੋ, ਹਾਂ। ਹਾਂ, ਥੋੜਾ ਲੱਗਦਾ। ਹੂੰ। ਸਿੱਧੂ ਹੀ ਹੈ, ਹਾਂ। ਉਹੜੀ ਚੀਜ਼ ਕਰਕੇ ਥੋੜਾ ਨਾ ਬੰਦਾ ਕਨੈਕਟ ਜਿਹਾ ਫੀਲ ਕਰਦਾ ਕਿ ਹਾਂ ਹੈਗਾ ਹੈਗਾ।
ਹਾਂ ਬਿਲਕੁਲ। ਹਾਂ ਹਾਂਜੀ ਹਾਂਜੀ। ਤੇ ਹਵੇਲੀ ਜਾ ਕੇ ਆਏ ਹੋ ਤੁਸੀਂ?
ਅਸੀਂ, ਤੁਸੀਂ ਮੰਨੋਗੇ ਨਹੀਂ, ਅਸੀਂ ਗੁਰੂ ਘਰ ਮੱਥਾ ਟੇਕ ਕੇ ਆਏ ਸੀ ਤੇ ਅਸੀਂ ਕਿਹਾ ਅਸੀਂ ਇੱਧਰ ਜ਼ਰੂਰ ਹੋ ਕੇ ਜਾਣਾ, ਬੜੇ ਸਾਲਾਂ ਦਾ ਸਾਡਾ ਸੁਪਨਾ ਸੀਗਾ ਤੇ ਸਾਨੂੰ ਸੀਗਾ ਵੀ ਸਾਨੂੰ ਮਿਲ ਨਹੀਂ ਹੋਊਗਾ, ਕਹਿੰਦੇ ਹੈ ਨਹੀਂ।
ਹਾਂ ਹਾਂ
ਤੇ ਅਸੀਂ ਹਲੇ ਨਾ ਫਰੰਟ ਗੇਟ ਤੇ ਫੋਟੋ ਖਿਚਾ ਕੇ ਵਾਪਸ ਹੀ ਚੱਲੇ ਸੀਗੇ ਹਵੇਲੀ ਦੇ ਸਾਹਮਣੇ, ਤੇ ਅਸੀਂ ਉਦੋਂ ਹੀ ਗੱਡੀ ਆ ਗਈ ਅੰਕਲ ਜੀ ਹੁਣਾਂ ਦੀ, ਤੇ ਵਿੱਚ ਉਹ ਛੋਟਾ ਸ਼ੁਭਦੀਪ ਵੀ ਸੀਗਾ।
ਹਾਂ ਹਾਂ ਹਾਂ।
ਤੇ ਹਾਂ, ਮੈਂ ਮਿਲ ਕੇ ਆਈ, ਮੈਂ ਇਹਨਾਂ ਦੇ ਪੈਰਾਂ ਨੂੰ ਹੱਥ ਲਾਇਆ ਤੇ ਉਹ ਕਹਿੰਦੇ ਵੀ ਟੱਚ ਨਹੀਂ ਕਰਨਾ।
ਅੱਛਾ, ਮਿਲ ਕੇ ਆਏ?
ਮੈਂ ਕਿਹਾ ਚੱਲ ਮੈਂ ਤਾਂ ਟੱਚ ਕਰ ਲਿਆ ਹਨਾ, ਵੀ ਫੋਟੋ ਵੀ ਨਹੀਂ ਲੈ ਸਕਦੇ।
ਹਾਂ
ਫਿਰ ਮੈਂ ਆਂਟੀ ਜੀ ਨੂੰ ਦੇਖਿਆ ਉਹ ਕਿੱਦਾਂ ਖੇਡਦਾ, ਤੇ ਮਤਲਬ ਉਹ ਘਰ 'ਚ ਜਿਹੜੀਆਂ ਖੁਸ਼ੀਆਂ ਜੀਆਂ ਨੇ, ਭਾਵੇਂ ਆਂਟੀ ਅੰਕਲ ਹਾਲੇ ਵੀ ਮੈਨੂੰ ਪਤਾ ਵੀ ਉਹਦੀ ਕਮੀ ਨਹੀਂ ਕੋਈ ਪੂਰੀ ਕਰ ਸਕਦਾ, ਪਰ ਉਹ ਬੱਚਾ ਦੇਖ ਕੇ ਨਾ ਮੈਨੂੰ ਬੜੀ ਖੁਸ਼ੀ ਹੋਈ ਅੰਦਰੋਂ ਦੀ ਵੀ ਚਲੋ ਮਹਾਰਾਜ ਦੀ ਲੰਮੀ ਉਮਰ ਕਰਨ ਤੇ ਵੀ ਇੰਨੇ ਲੋਕਾਂ ਨੇ ਅਰਦਾਸਾਂ ਕੀਤੀਆਂ ਨੇ ਹਨਾ, ਬੜੀ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਕਰਾਮਾਤ ਚਮਤਕਾਰ ਹੁੰਦੇ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਿਲਕੁਲ ਬਿਲਕੁਲ ਹੁੰਦੇ ਨੇ, ਹਨਾ। ਹਾਂ, ਆਪਾਂ ਜੇ ਦੇਖਦੇ ਹਾਂ ਤਾਂ ਹੁੰਦਾ।
ਹਾਂ।
ਔਰ ਇਹ ਇੱਕ ਇਤਿਹਾਸ ਬਣਿਆ ਅਗਰ ਆਪਾਂ ਆਉਣ ਵਾਲੇ।
ਇਤਿਹਾਸ ਮੈਂ ਵੀ ਕਿਹਾ, ਮੈਂ ਕਿਹਾ ਵੀ ਜਿਵੇਂ ਸਾਡੇ ਹੁੰਦੇ ਨੇ ਗੁਰੂ ਘਰ ਹੁੰਦੇ ਨੇ ਤੇ ਹਨਾ ਵੀ ਜੇ ਕੋਈ ਕੁਛ ਕਰਕੇ ਗਿਆ ਤਾਂ ਲੋਕੀ ਉੱਥੇ ਤਾਂ ਹੀ ਜਾਂਦੇ ਆ ਹਨਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਇਹਨਾਂ ਨੇ ਵੀ ਹਨਾ ਵੀ ਚੱਲ ਆਪਣੇ ਪੰਜਾਬ ਬਾਰੇ ਕਿੰਨੀ ਗੱਲ ਕੀਤੀ ਹਨਾ, ਵੀ ਬੰਦਾ ਆਪਦੀ ਪਿੰਡ 'ਚ ਰਹਿ ਕੇ ਐਡਾ ਸਿੰਗਰ ਹੋ ਕੇ ਐਡੀ ਦੁਨੀਆ ਛੱਡ ਕੇ ਤੇ ਕਿੱਥੇ ਵਰਲਡ ਲੈਵਲ ਤੇ।
ਬਿਲਕੁਲ ਜੀ,
ਮੈਂ ਜਦੋਂ ਪਿੰਡ ਦੇਖਿਆ ਜਾ ਕੇ ਤੇ ਮੈਂ ਕਿਹਾ ਦੇਖੋ ਜਿਹਦੇ 'ਚ ਰੱਬ ਨੇ ਜਿਹਨੂੰ ਟੈਲੈਂਟ ਦਿੱਤਾ ਹੁੰਦਾ, ਕਿੱਥੇ ਦਿੱਤਾ ਆ ਕੇ ਟੈਲੈਂਟ, ਤੇ ਕਿੱਥੋਂ ਕਿੱਥੋਂ ਦੁਨੀਆ ਆਂਦੀ ਪਈ ਹੈ ਮਿਲਣ ਵਾਸਤੇ।
ਬਿਲਕੁਲ। ਕਿੱਥੇ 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 ਦਿੱਤਾ, ਬਿਲਕੁਲ। ਹਾਂ, ਅਸਲ ਦੇ ਵਿੱਚ ਕਿਹੜੇ ਲੋਕ ਮੈਨੂੰ ਐ ਲੱਗਦਾ ਹੁੰਦਾ ਭੈਣੇ ਕਈ ਵਾਰੀ ਕਿਹੜੇ ਬਾਹਰ ਬੈਠੇ ਹੋ ਨਾ ਤੁਸੀਂ ਬਾਈ ਨੂੰ ਜ਼ਿਆਦਾ ਪਿਆਰ ਕਰਦੇ ਹੋ, ਕਿਹੜਾ ਇਹ ਏਰੀਆ ਇਹ ਨਹੀਂ ਸਮਝ ਸਕਿਆ ਹੈਗਾ ਬਾਈ ਨੂੰ।
ਮੈਂ, ਤੁਸੀਂ ਮੰਨੋਗੇ ਨਹੀਂ, ਤਖਤ ਦਮਦਮਾ ਸਾਹਿਬ ਜਾ ਕੇ ਆਈ ਹਾਂ, ਆਲੇ ਦੁਆਲੇ ਵਾਲੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਜਿਹੜਾ ਉਹ ਵਿੱਚ ਗੁਰੂ ਘਰ ਬਣਿਆ ਉਹਦੀ ਕੀ ਅਹਿਮੀਅਤ ਹੈ ਉਹ ਤਖਤ ਸਾਹਿਬ ਦੀ।
ਅੱਛਾ ਜੀ,
ਉਹੀ ਗੱਲ ਇੱਥੇ ਹੈ, ਜਿਹੜੇ ਬਾਹਰੋਂ ਆ ਰਹੇ ਨੇ ਉਹਨਾਂ ਨੂੰ ਪਤਾ ਹੈ ਵੀ ਇਹ ਬੰਦੇ 'ਚ ਕਿਹੜੀ ਗੱਲ ਸੀ ਤੇ ਕੀ ਚੀਜ਼ ਸੀ, ਬਟ ਭਾਵੇਂ ਆਲੇ ਦੁਆਲੇ ਰਹਿਣ ਵਾਲਿਆਂ ਨੂੰ ਇੰਨਾ ਪਤਾ ਨਾ ਹੋਵੇ ਵੀ ਉਹਦੀ ਵੈਲਿਊ।
ਬਿਲਕੁਲ ਉਹੀ ਇੱਥੇ ਜੀ। ਹਾਂ, ਇੰਨਾ ਪਤਾ ਨਹੀਂ। ਪਿੰਡ ਕਿਹੜਾ ਪੈਣਾ ਤੁਹਾਡਾ ਬਾਈ?
ਮੈਂ ਰਾਜਪੁਰਾ ਸ਼ਹਿਰ ਤੋਂ ਹਾਂ,
ਅੱਛਾ, ਰਾਜਪੁਰ। ਉਰੇ ਪਹਿਲੀ ਵਾਰੀ ਆਏ ਹੋ ਤੁਸੀਂ?
ਪਹਿਲੀ ਵਾਰੀ ਆਈ ਹਾਂ।
ਕਦੋਂ ਅਗਲੀ ਵਾਰ ਆਉਂਗੇ ਫਿਰ ਉਰੇ ਮਾਰ ਕੇ ਜਾਓਗੇ ਕਿਹੜਾ ਫਿਰ ਆਏ ਇੰਡੀਆ?
ਹਰ ਸਾਲ ਆਉਂਗੀ ਮੈਂ ਇੱਥੇ। ਮੈਂ ਇਹਨੂੰ ਨਾ ਛੋਟੇ ਸ਼ੁਭਦੀਪ ਨੂੰ ਗਰੋ ਕਰਦਾ ਦੇਖਣਾ ਚਾਹੁੰਦੀ ਹਾਂ ਵੀ ਕਿਵੇਂ ਦਾ ਹੋਊਗਾ, ਕਿਵੇਂ ਦਾ ਨਿਕਲੂਗਾ।
ਹਾਂ,
ਬਸ ਮੈਂ ਉਹ ਵੇਟ ਕਰ ਰਹੀ ਹਾਂ ਵੀ ਕਦੋਂ ਜਵਾਨ ਹੋਏਗਾ ਤੇ ਸਿੰਗਿੰਗ 'ਚ ਕੀ ਕਰੂਗਾ।
ਵੀ ਕੀ ਕਰੂਗਾ ਹੈ ਨਾ ਵੱਡਾ ਹੋ ਗਿਆ।
ਮੈਂ ਉਹ ਵੇਟ ਕਰ ਰਹੀ ਹਾਂ ਵੀ ਹਾਂ ਆਏ ਸਾਲ ਆਵਾਂਗੇ ਅਸੀਂ ਤਾਂ।
ਹਾਂ, ਬਿਲਕੁਲ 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 ਜੀ। ਧੰਨਵਾਦ ਭੈਣ ਗੱਲਬਾਤ ਕਰਨ ਵਾਸਤੇ।
ਧੰਨਵਾਦ ਵੀਰੇ ਤੁਹਾਡਾ ਵੀ, thank you.
ਠੀਕ ਹੈ ਜੀ। ਤਾਂ ਇਹ ਮਿੱਤਰੋ ਇਹ ਭੈਣ ਹੋ ਰਹੀ ਸੀ ਤੇ ਗੱਲਬਾਤ ਕਰੀ ਇਹਨਾਂ ਨਾਲ, ਤੇ ਆਪਾਂ ਹੁਣ ਹੋਰ ਤੁਹਾਨੂੰ ਮੈਂ ਅੱਗੇ ਦਿਖਾ ਦਿੰਦਾ, ਕਿਉਂਕਿ ਜਿਵੇਂ ਮੈਂ ਕਿਹਾ ਕਿ ਬੜੀ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਨੇ। ਕੁੜੀ ਆਸਟ੍ਰੇਲੀਆ ਤੋਂ ਆਈ ਸੀ, ਕਿੰਨਾ ਵਧੀਆ ਮਤਲਬ ਬੋਲ ਕੇ ਗਈ ਆ ਭੈਣ, ਇੱਕ ਅੱਖਾਂ ਦੇ ਵਿੱਚ ਝਲਕ ਪੈਂਦੀ ਆ ਵੀ ਹਾਂ ਇਹ ਲੋਕ ਕੀ ਚਾਹੁੰਦੇ ਨੇ। ਕਿਹੜਾ ਛੋਟਾ ਦੇਖ ਲਓ ਸ਼ੁਭਾ, ਉਹਨੂੰ ਵੀ ਕਹਿੰਦੇ ਨੇ ਵੀ ਵੱਡਾ ਹੁੰਦਾ ਸੀ ਦੇਖਣਾ ਚਾਹੁੰਦੇ ਆ। ਇਹ ਬਾਈ ਬਸ ਇਸੇ ਝੋਟੇ ਦੀ ਕਮਾਈ ਆ, ਇਹ ਸਿੱਧੂ ਵੀਰ ਦੀ ਆ ਨਾ ਸਾਡੇ ਦੀ। ਲਓ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।